ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਸ਼ੁੱਕਰਵਾਰ ਵਾਲੇ ਦਿਨ ਰੋਟੀ ਦਾ ਇਹ ਇੱਕ ਉਪਾਅ ਤੁਹਾਡੀ ਹਰ ਮਨੋਕਾਮਨਾ ਨੂੰ ਪੂਰਾ ਕਰੇਗਾ। ਤੁਸੀਂ ਚਾਹੇ ਤਾਂ ਸਾਧ ਸੰਗਤ ਜੀ ਇਸ ਉਪਾਅ ਨੂੰ ਅਜਮਾ ਕੇ ਵੀ ਦੇਖ ਸਕਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਇਹ ਵਿਚਾਰ ਸਾਂਝੀ ਕਰਾਂਗੇ ਕਿ ਉਹ ਕਿਹੜਾ ਹੈ ਜੋ ਸਾਨੂੰ ਸ਼ੁੱਕਰਵਾਰ ਵਾਲੇ ਦਿਨ ਇੱਕ ਰੋਟੀ ਦੇ ਨਾਲ ਕਰਨਾ ਚਾਹੀਦਾ ਹੈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਭੈਣ ਭਰਾ ਆਪਣੀ ਕਿਸੇ ਨਾ ਕਿਸੇ ਪ੍ਰੋਬਲਮ ਤੋਂ ਦੁਖੀ ਹੈ। ਕੋਈ ਸੰਗਤ ਜੀ, ਕੋਈ ਤਾਂ ਸਾਧ ਸੰਗਤ ਜੀ ਗਰੀਬੀ ਤੋਂ, ਕਿਸੇ ਦੀ ਧੀ ਪੁੱਤ ਸਹੀ ਕੰਮਾਂ ਦੇ ਵਿੱਚ ਨਹੀਂ ਲੱਗਿਆ, ਕੋਈ ਗਲਤ ਕੰਮਾਂ ਦੇ ਵਿੱਚ ਪਿਆ ਹੈ, ਕਿਸੇ ਦੇ ਬੱਚੇ ਆਪਣੇ ਮਾਤਾ ਪਿਤਾ ਦਾ ਕਹਿਣਾ ਨਹੀਂ ਮੰਨਦੇ, ਤੰਗ ਪਰੇਸ਼ਾਨ ਕਰਦੇ ਹਨ, ਜਾਂ ਸਾਧ ਸੰਗਤ ਜੀ ਨੌਕਰੀ ਨਹੀਂ ਮਿਲਦੀ, ਬਾਹਰ ਜਾਣ ਦਾ ਕੰਮ ਨਹੀਂ ਬਣਦਾ, ਪੜ੍ਹਾਈ ਦੇ ਵਿੱਚੋਂ ਵਧੀਆ ਨੰਬਰ ਲੈ ਕੇ ਬੱਚੇ ਪਾਸ ਨਹੀਂ ਹੁੰਦੇ, ਕਿਸੇ ਵੀ ਚੀਜ਼ ਨੂੰ ਲੈ ਕੇ ਸਾਧ ਸੰਗਤ ਜੀ ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਭੈਣ ਭਰਾ ਦੁਖੀ ਹੈ। ਹਰ ਇੱਕ ਭੈਣ ਭਰਾ ਸਾਧ ਸੰਗਤ ਜੀ ਉਹ ਵੀ ਚਾਹੁੰਦਾ ਹੈ ਕਿ ਕੁਝ ਨਾ ਕੁਝ ਕੀਤਾ ਜਾਵੇ ਜਿਸ ਦੇ ਨਾਲ ਉਹਨਾਂ ਦੀਆਂ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦਾ ਹੱਲ ਹੋ ਜਾਵੇ। ਕਿਉਂਕਿ ਸਾਧ ਸੰਗਤ ਜੀ ਜਦੋਂ ਕਿਸੇ ਦੀ ਵੀ ਜ਼ਿੰਦਗੀ ਦੇ ਵਿੱਚ ਦੁੱਖ ਆਉਂਦੇ ਨੇ ਤਾਂ ਮਨੁੱਖ ਹਰ ਪਾਸੇ ਜ਼ਰੂਰ ਭੱਜਦਾ ਹੈ, ਉਸ ਦਾ ਹੱਲ ਕੱਢਣ ਦੇ ਲਈ ਹਰ ਪਾਸਿਓਂ ਭੱਜਦਾ ਹੈ। ਜੋ ਵੀ ਉਸ ਨੂੰ ਕੋਈ ਸਲਾਹ ਦਿੰਦਾ ਹੈ ਉਹ ਉਹੀ ਕੰਮ ਕਰਨ ਲੱਗ ਜਾਂਦਾ ਹੈ। ਇਸੇ ਨਾਲ ਸਾਧ ਸੰਗਤ ਜੀ ਕਈ ਭੈਣ ਭਰਾ ਇਹ ਵੀ ਸੋਚਦੇ ਨੇ ਕਿ ਅਸੀਂ ਤਾਂ ਬਹੁਤ ਹੀ ਜ਼ਿਆਦਾ ਉਪਾਅ ਕੀਤੇ ਨੇ, ਸਭ ਕੁਝ ਕਰਕੇ ਦੇਖ ਲਿਆ, ਪਰ ਸਾਨੂੰ ਇਹਨਾਂ ਉਪਾਅ ਦੇ ਨਾਲ ਫਲ ਨਹੀਂ ਮਿਲਿਆ। ਤਾਂ ਸੰਗਤ ਜੀ ਜ਼ਰੂਰੀ ਵੀ ਨਹੀਂ ਹੁੰਦਾ ਕਿ ਹਰੇਕ ਉਪਾਅ ਦੇ ਨਾਲ ਆਪਾਂ ਨੂੰ ਹਰ ਇੱਕ ਭੈਣ ਭਰਾ ਨੂੰ ਫਲ ਮਿਲੇਗਾ। ਸਾਧ ਸੰਗਤ ਜੀ ਆਪਣੇ ਸਾਰਿਆਂ ਦੇ ਕਰਮ ਵੱਖੋ ਵੱਖ ਹੁੰਦੇ ਨੇ, ਆਪਣੇ ਸਾਰਿਆਂ ਦੇ ਗ੍ਰਹਿ ਵੀ ਵੱਖ ਹੁੰਦੇ ਨੇ। ਜੋ ਚੀਜ਼ ਦਾ ਆਪਾਂ ਨੂੰ ਫਲ ਮਿਲਣਾ ਹੈ ਉਹ ਆਪਣੇ ਕਰਮਾਂ ਦੀ ਕਿਸਮਤ ਦੇ ਮੁਤਾਬਕ ਹੀ ਮਿਲਣਾ ਹੈ। ਇਸ ਕਰਕੇ ਇਹ ਜੋ ਉਪਾਅ ਨੇ ਇਹ ਆਪਾਂ ਕਰ ਸਕਦੇ ਹਾਂ। ਇਹ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਸੰਗਤ ਜੀ ਨੁਕਸਾਨ ਨਹੀਂ ਪਹੁੰਚਾਉਂਦੇ। ਇਸ ਕਰਕੇ ਮਨੁੱਖ ਇੱਕ ਛੋਟੀ ਜਿਹੀ ਕੋਸ਼ਿਸ਼ ਕਰ ਸਕਦਾ ਹੈ। ਹੋ ਸਕਦਾ ਹੈ ਮੈਨੂੰ ਇਹਨਾਂ ਦਾ ਫਲ ਨਾ ਮਿਲੇ, ਪਰ ਸਾਧ ਸੰਗਤ ਜੋ ਉਪਾਅ ਅਸੀਂ ਤੁਹਾਡੇ ਨਾਲ ਸਾਂਝੇ ਕਰਨ ਲੱਗੇ ਹਾਂ, ਇਸ ਉਪਾਅ ਦਾ ਰਿਜ਼ਲਟ ਤੁਹਾਨੂੰ ਸ਼ੁੱਕਰਵਾਰ ਦੇ ਵਿੱਚ ਹੀ, 3 ਸ਼ੁੱਕਰਵਾਰ ਦੇ ਵਿੱਚ ਹੀ ਮਿਲਣਾ ਸ਼ੁਰੂ ਹੋ ਜਾਵੇਗਾ। ਤੇ ਇਸ ਉਪਾਅ ਨੂੰ ਸੰਗਤ ਜੀ ਸ਼ੁੱਕਰਵਾਰ ਦੇ ਦਿਨ ਕਿਸ ਤਰੀਕੇ ਤੇ ਕਿਸ ਵਿਧੀ ਦੇ ਨਾਲ ਕਰਨਾ ਹੈ ਉਹ ਤੁਸੀਂ ਜਾਣਨ ਦੇ ਲਈ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ। ਜਿਵੇਂ ਸਾਧ ਸੰਗਤ ਜੀ ਤੁਹਾਡੀ ਰਸੋਈ ਦੇ ਵਿੱਚ ਸ਼ੱਕਰ ਜਾਂ ਗੁੜ ਜਾਂ ਫਿਰ ਚੀਨੀ ਦੇ ਮਿੱਠੇ ਤੌਰ 'ਤੇ ਪਈ ਹੁੰਦੀ ਹੈ ਜਿਸ ਨੂੰ ਆਪਾਂ ਵਰਤਦੇ ਹਾਂ।
ਜੋ ਤੁਹਾਡੇ ਖਾਣੇ ਦੇ ਵਿੱਚੋਂ ਮਿਠਾਸ ਲੈ ਕੇ ਆਉਂਦੀ ਹੈ। ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਉਹ ਤੁਹਾਡੀ ਜ਼ਿੰਦਗੀ ਵਿੱਚ ਵੀ ਮਿਠਾਸ ਲਿਆਉਣ ਦਾ ਕੰਮ ਕਰਦੀ ਹੈ। ਤੁਹਾਡੇ ਘਰ ਦੀਆਂ ਸਾਰੀਆਂ ਮੁਸ਼ਕਲਾਂ, ਪਰੇਸ਼ਾਨੀਆਂ ਨੂੰ ਦੂਰ ਕਰ ਸਕਦੀ ਹੈ। ਤੇ ਜੋ ਇਹ ਉਪਾਅ ਸਾਧ ਸੰਗਤ ਜੀ ਸ਼ੁੱਕਰਵਾਰ ਨੂੰ ਹੀ ਕਰਨਾ ਹੈ, ਇਹ ਸੰਗਤ ਜੀ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਉਪਾਅ ਹੈ। ਇਸ ਉਪਾਅ ਨੂੰ ਤੁਸੀਂ 3 ਸ਼ੁੱਕਰਵਾਰ ਲਗਾਤਾਰ ਕਰਨਾ ਹੈ, ਬਿਨਾਂ ਨਾਗੇ ਤੋਂ 3 ਸ਼ੁੱਕਰਵਾਰ ਦੇ ਵਿੱਚ ਸੰਗਤ ਜੀ ਤੁਹਾਨੂੰ ਆਪੇ ਫਰਕ ਲੱਗਣਾ ਸ਼ੁਰੂ ਹੋ ਜਾਵੇਗਾ। ਤੇ ਹੁਣ ਗੱਲ ਕਰਦੇ ਹਾਂ ਇਸ ਉਪਾਅ ਨੂੰ ਤੁਸੀਂ ਕਰਨਾ ਕਿਵੇਂ ਹੈ। ਇਸ ਉਪਾਅ ਨੂੰ ਕਰਨ ਦੇ ਲਈ ਸੰਗਤ ਜੀ ਤੁਸੀਂ ਸਵੇਰ ਸਵੇਰ ਆਟੇ ਨੂੰ ਗੁੰਨ ਲਓ ਤੇ ਇਸ ਤਰ੍ਹਾਂ ਸੰਗਤ ਜੀ ਤੁਸੀਂ ਆਟਾ ਗੁੰਨਣ ਦੇ ਸਮੇਂ ਆਟੇ ਦੇ ਵਿੱਚ ਸ਼ੱਕਰ ਗੁੜ ਮਿਲਾ ਲਓ, ਭਾਵ ਕਿ ਮਿੱਠਾ ਆਟਾ ਤੁਸੀਂ ਗੁੰਨ ਲਓ ਤੇ ਉਸ ਆਟੇ ਦੇ ਨਾਲ ਤੁਸੀਂ ਸੰਗਤ ਜੀ 3 ਪ੍ਰਸ਼ਾਦੇ ਤਿਆਰ ਕਰੋ ਤੇ ਉਹਨਾਂ ਨੂੰ ਦੇਸੀ ਘਿਓ ਲਗਾ ਕੇ ਉਹਨਾਂ ਦੀ ਤੁਸੀਂ ਚੂਰੀ ਬਣਾ ਲਓ। ਜਾਂ ਫਿਰ ਸਾਧ ਸੰਗਤ ਜੀ ਤੁਸੀਂ ਉਹਨਾਂ ਪ੍ਰਸ਼ਾਦਿਆਂ ਦੇ ਛੋਟੇ-ਛੋਟੇ ਟੁਕੜੇ ਵੀ ਕਰ ਸਕਦੇ ਹੋ ਤੇ ਜੋ ਤੁਸੀਂ ਚੂਰੀ ਨਹੀਂ ਬਣਾਉਣੀ ਤਾਂ ਉਹ ਤੁਹਾਡੀ ਆਪਣੀ ਮਰਜ਼ੀ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ ਜਿਹੜੀ ਤੁਸੀਂ ਮਿੱਠੀ ਰੋਟੀ ਬਣਾਈ ਹੈ ਜਾਂ ਉਸ ਤੋਂ ਬਾਅਦ ਤੁਸੀਂ ਚੂਰੀ ਕੁੱਟੀ ਹੈ ਤਾਂ ਉਸ ਨੂੰ ਸਾਧ ਸੰਗਤ ਜੀ ਤੁਸੀਂ ਕਾਵਾਂ ਨੂੰ ਪਾ ਦਿਓ। ਜੇਕਰ ਤੁਹਾਡੇ ਘਰ ਦੇ ਵਿੱਚ ਕਾਂ ਨਹੀਂ ਹੁੰਦੇ, ਤੁਸੀਂ ਆਪਣੀ ਛੱਤ 'ਤੇ ਜਾਂ ਫਿਰ ਆਲੇ ਦੁਆਲੇ ਜਿੱਥੇ ਵੀ ਕਿਤੇ ਤੁਹਾਨੂੰ ਕਾਂ ਦਿਖਾਈ ਦਿੰਦੇ ਨੇ, ਉੱਥੇ ਸੰਗਤ ਜੀ ਤੁਸੀਂ ਇਸ ਚੂਰੀ ਨੂੰ ਭਾਵ ਕਿ ਮਿੱਠੀ ਰੋਟੀ ਨੂੰ ਪਾ ਸਕਦੇ ਹੋ। ਫਿਰ ਸੰਗਤ ਜੀ ਅਗਰ ਤੁਹਾਨੂੰ ਕਿਤੇ ਵੀ ਕਾਂ ਦਿਖਾਈ ਨਹੀਂ ਦਿੰਦੇ ਜਾਂ ਕੋਈ ਖੁੱਲ੍ਹੇ ਗਾਰਡਨ ਦੇ ਵਿੱਚ ਜਾ ਕੇ ਜਾਂ ਖੁੱਲ੍ਹੇ ਖੇਤਾਂ ਵਿੱਚ ਕਿਤੇ ਵੀ ਤੁਸੀਂ ਕਾਵਾਂ ਨੂੰ ਦੇਖ ਕੇ ਇਹ ਰੋਟੀ ਉਹਨਾਂ ਨੂੰ ਪਾ ਸਕਦੇ ਹੋ। ਇਸ ਤਰ੍ਹਾਂ ਤੁਸੀਂ ਇਹ ਉਪਾਅ ਸ਼ੁਰੂ ਕਰ ਸਕਦੇ ਹੋ। ਇਹ ਉਪਾਅ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਤੇ ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਕਰਨ ਵਾਲਾ ਉਪਾਅ ਹੈ ਤੇ ਤੁਹਾਡੀਆਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਜਿਹੜੀਆਂ ਨੇ ਉਹ ਦੂਰ ਹੋ ਜਾਣਗੀਆਂ। ਤੇ ਇਸ ਉਪਾਅ ਨੂੰ ਸੰਗਤ ਜੀ ਤੁਸੀਂ ਸਿਰਫ ਸ਼ੁੱਕਰਵਾਰ ਦੇ ਦਿਨ ਹੀ ਕਰਨਾ ਹੈ ਤੇ ਇਸ ਤੋਂ 3 ਸ਼ੁੱਕਰਵਾਰ ਹੀ ਕਰਨਾ, ਇਸ ਤੋਂ ਵੱਧ ਨਹੀਂ ਕਰਨਾ। ਇਹ ਉਪਾਅ ਕਰਨ ਦੇ ਨਾਲ ਤੁਹਾਨੂੰ ਆਪਣੇ ਘਰ ਦੇ ਵਿੱਚ ਕਾਫੀ ਤਬਦੀਲੀ ਫਰਕ ਨਜ਼ਰ ਆਵੇਗਾ। ਤੁਹਾਡੇ ਘਰ ਦੇ ਵਿੱਚ ਉਹ ਪੈਸਿਆਂ ਦੀ ਕਮੀ ਜੋ ਹੈ ਉਹ ਦੂਰ ਹੋ ਜਾਵੇਗੀ ਜਾਂ ਫਿਰ ਤੁਹਾਡੇ ਬਿਜ਼ਨਸ ਤੇ ਕਾਰੋਬਾਰ ਦੇ ਵਿੱਚ ਜੋ ਰੁਕਾਵਟਾਂ ਆਉਂਦੀਆਂ ਨੇ ਉਹ ਸੰਗਤ ਜੀ ਸਾਰੀਆਂ ਦੂਰ ਹੋ ਜਾਣਗੀਆਂ। ਤੁਹਾਡੇ ਘਰ ਦੇ ਵਿੱਚ ਕਲੇਸ਼ ਦੂਰ ਹੋ ਜਾਵੇਗਾ। ਕਹਿਣ ਤੋਂ ਭਾਵ ਸੰਗਤ ਜੀ ਤੁਹਾਡੇ ਘਰ ਦੀ ਜੋ ਵੀ ਪ੍ਰੋਬਲਮ ਹੈ, ਮੁਸ਼ਕਲ ਹੈ, ਉਹ ਸਾਰੀ ਦੂਰ ਹੋ ਜਾਵੇਗੀ। ਇਸ ਦੇ ਨਾਲ ਸਾਧ ਸੰਗਤ ਜੀ ਜਿਹੜੇ ਵੀ ਭੈਣ ਭਰਾਵਾਂ ਦਾ ਵਿਆਹ ਨਹੀਂ ਹੋ ਰਿਹਾ, ਰਿਸ਼ਤੇ ਦੇ ਵਿੱਚ ਰੁਕਾਵਟਾਂ ਆਉਂਦੀਆਂ ਨੇ, ਉਹ ਵੀ ਸੰਗਤ ਜੀ ਇਸ ਉਪਾਅ ਨੂੰ 3 ਸ਼ੁੱਕਰਵਾਰ ਕਰਕੇ ਦੇਖ ਸਕਦੇ ਨੇ। ਉਹਨਾਂ ਨੂੰ ਇਹ ਉਪਾਅ ਕਰਨ ਦੇ ਨਾਲ ਕਾਫੀ ਜ਼ਿਆਦਾ ਲਾਭ ਹੋਵੇਗਾ।
ਸਾਧ ਸੰਗਤ, ਤੁਸੀਂ ਇਹ ਉਪਾਅ ਕਰਨਾ ਸ਼ੁਰੂ ਕਰ ਦਿਓਗੇ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ। ਜੋ ਰਿਸ਼ਤੇ ਨੇ ਉਹ ਤੁਹਾਡੇ ਕੋਲ ਆਪ ਚੱਲ ਕੇ ਆਉਣਗੇ। ਪਰ ਸਾਧ ਸੰਗਤ, ਇਹ ਉਪਾਅ ਨੂੰ ਤੁਸੀਂ ਪੂਰੀ ਸ਼ਰਧਾ ਅਤੇ ਵਿਸ਼ਵਾਸ ਦੇ ਨਾਲ ਕਰਨਾ ਹੈ, ਆਪਣੇ ਮਨ ਦੇ ਵਿੱਚ ਵਿਸ਼ਵਾਸ ਰੱਖ ਕੇ ਕਰਨਾ ਹੈ। ਸੰਗਤ ਜੀ, ਜਦੋਂ ਕੋਈ ਵੀ ਆਪਾਂ ਕੰਮ ਵਿਸ਼ਵਾਸ ਦੇ ਨਾਲ ਕਰਾਂਗੇ ਤਾਂ ਉਹ ਆਪਣਾ ਕਾਰਜ ਜ਼ਰੂਰ ਸਫਲ ਹੁੰਦਾ ਹੈ। ਜਦੋਂ ਵੀ ਸਾਧ ਸੰਗਤ ਤੁਸੀਂ ਇਹ ਉਪਾਅ ਕਰਨਾ, ਤੁਸੀਂ ਆਪਣੇ ਮਨ ਦੇ ਵਿੱਚ ਇਹ ਜ਼ਰੂਰ ਸੋਚਣਾ ਕਿ ਜੋ ਵੀ ਇਹ ਉਪਾਅ ਮੈਂ ਕਰ ਰਿਹਾ ਹਾਂ, ਇਸ ਦੇ ਨਾਲ ਮੇਰਾ ਜੋ ਵੀ ਕਸ਼ਟ ਹੈ, ਦੁੱਖ ਤਕਲੀਫ ਹੈ, ਇਹ ਜ਼ਰੂਰ ਦੂਰ ਹੋਵੇਗਾ। ਇਹ ਆਪਣੇ ਮਨ ਦੇ ਵਿੱਚ ਸੋਚਣਾ ਹੈ, ਇਸ ਦਾ ਫਲ ਮੈਨੂੰ ਜ਼ਰੂਰ ਮਿਲੇਗਾ। ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਇੱਕ ਹੋਰ ਕੰਮ, ਇਸ ਤੋਂ ਇਲਾਵਾ ਸੰਗਤ ਜੀ, ਜਿਹੜੇ ਵੀ ਬੱਚਿਆਂ ਦੇ ਵਿਆਹ ਨਹੀਂ ਹੋ ਰਹੇ, ਰਿਸ਼ਤੇ ਨਹੀਂ ਹੋ ਰਹੇ, ਉਹਨਾਂ ਦੇ ਲਈ ਇੱਕ ਹੋਰ ਉਪਾਅ। ਤੁਹਾਡੇ ਘਰ ਦੇ ਵਿੱਚ ਕੋਈ ਕੌਲੀ ਜਾਂ ਕੋਈ ਗਲਾਸ ਤਾਂਬੇ ਦਾ ਜ਼ਰੂਰ ਹੋਵੇਗਾ। ਸਾਧ ਸੰਗਤ, ਉਸ ਨੂੰ ਭਰ ਕੇ ਪਾਣੀ ਦੇ ਨਾਲ ਆਪਣੇ ਸਿਰਹਾਣੇ ਰਾਤ ਦੇ ਸਮੇਂ ਰੱਖ ਲਓ। ਉਸ ਪਾਣੀ ਦੇ ਵਿੱਚ 1-2 ਚਮਚ ਸ਼ੱਕਰ ਮਿਲਾ ਕੇ ਢੱਕ ਕੇ ਰੱਖ ਦਿਓ। ਇਹ ਸਵੇਰੇ ਉੱਠਦਿਆਂ ਸਾਰ ਤੁਸੀਂ ਇਸ ਪਾਣੀ ਨੂੰ ਪਰਮਾਤਮਾ ਦਾ ਨਾਮ ਲੈ ਕੇ ਪੀਣਾ ਹੈ। ਇਸ ਉਪਾਅ ਦਾ ਸਾਧ ਸੰਗਤ ਜੀ, ਭਾਵੇਂ ਲੜਕਾ ਹੋਵੇ, ਲੜਕੀ ਹੋਵੇ, ਕੋਈ ਵੀ ਕਰ ਸਕਦਾ ਹੈ। ਜਦੋਂ ਇਸ ਤਰ੍ਹਾਂ ਤੁਸੀਂ ਉਪਾਅ ਕਰਨੇ ਸ਼ੁਰੂ ਕਰ ਦਿਓਗੇ ਤਾਂ ਤੁਹਾਨੂੰ ਆਪਣੇ ਆਪ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਪਹਿਲਾਂ ਨਾਲੋਂ ਕਿੰਨਾ ਜ਼ਿਆਦਾ ਬਦਲਾਵ ਹੋ ਚੁੱਕਾ ਹੈ। ਜਿਹੜੇ ਭੈਣ ਭਰਾ ਪਰੇਸ਼ਾਨ ਨੇ, ਜਿਨ੍ਹਾਂ ਦੇ ਬੱਚਿਆਂ ਦੇ ਰਿਸ਼ਤੇ ਨਹੀਂ ਹੋ ਰਹੇ, ਉਹਨਾਂ ਦੇ ਰਿਸ਼ਤੇ ਹੋਣੇ ਸ਼ੁਰੂ ਹੋ ਜਾਣਗੇ। ਇਸ ਉਪਾਅ ਨੂੰ ਸੰਗਤ ਜੀ ਤੁਸੀਂ ਜ਼ਰੂਰ ਕਰਕੇ ਦੇਖਿਓ, ਇਹ ਬਹੁਤ ਹੀ ਸ਼ਕਤੀਸ਼ਾਲੀ ਤੇ ਪਾਵਰਫੁਲ ਹੈ। ਸਾਧ ਸੰਗਤ, ਜੋ ਸ਼ੱਕਰ ਦੀ ਮਿਠਾਸ ਹੈ, ਤੁਹਾਡੇ ਘਰ ਦੇ ਵਿੱਚ ਮਿਠਾਸ ਲੈ ਕੇ ਆਵੇਗੀ। ਕਹਿਣ ਤੋਂ ਭਾਵ ਸੰਗਤ ਜੀ ਕਿ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ। ਸਾਧ ਸੰਗਤ ਜੀ, ਇਹ ਆਪਣੀ ਅੱਜ ਦੀ ਵੀਡੀਓ। ਸੰਗਤ ਜੀ, ਅਸੀਂ ਜਾਣੇ ਅਣਜਾਣੇ ਦੇ ਵਿੱਚ ਅਨੇਕਾਂ ਹੀ ਗਲਤੀਆਂ, ਭੁੱਲਾਂ ਚੁੱਕੀਆਂ ਕਰਦੇ ਹਾਂ ਤੇ ਇਹਨਾਂ ਦੀ ਖਿਮਾ ਬਖਸ਼ਣੀ। ਸਾਧ ਸੰਗਤ, ਤੁਸੀਂ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਸੰਗਤ ਜੀ, ਇੱਕ ਬੇਨਤੀ ਹੋਰ ਕਿ ਇਸ ਉਪਾਅ ਨੂੰ ਤੁਸੀਂ ਕੋਈ ਵੀ ਵਹਿਮ ਭਰਮ ਦੇ ਨਾਲ ਨਹੀਂ ਜੋੜਨਾ। ਇਹ ਅਸੀਂ ਪੰਛੀਆਂ ਨੂੰ ਦਾਣਾ ਪਾਣੀ ਪਾ ਕੇ ਉਹਨਾਂ ਦੀਆਂ ਅਸੀਸਾਂ ਇਕੱਠੀਆਂ ਕਰ ਰਹੇ ਹਾਂ, ਕਿਉਂਕਿ ਬੇਜ਼ਬਾਨਾਂ ਦੀ ਦਿੱਤੀ ਹੋਈ ਅਸੀਸ ਛੇਤੀ ਅਸਰ ਕਰਦੀ ਹੈ ਤੇ ਦਰਗਾਹ ਤੱਕ ਜਾਂਦੀ ਹੈ। ਸਾਡੇ ਵਿਗੜੇ ਹੋਏ ਸਾਰੇ ਕੰਮ ਬਣ ਜਾਂਦੇ ਹਨ। ਜਿਹੜੇ ਰੁਕੇ ਹੋਏ ਕੰਮ ਹੁੰਦੇ ਨੇ, ਇਹ ਪਸ਼ੂ ਪੰਛੀਆਂ ਦੀਆਂ ਅਸੀਸਾਂ ਨੇ ਨੇਪਰੇ ਚੜ੍ਹ ਜਾਂਦੇ ਨੇ। ਤਾਂ ਤੁਸੀਂ ਵੱਧ ਤੋਂ ਵੱਧ ਦਾਨ ਪੁੰਨ ਕਰਿਆ ਕਰੋ ਤੇ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ, ਵੱਧ ਤੋਂ ਵੱਧ ਗੁਰੂ ਘਰ ਜਾਇਆ ਕਰੋ। ਗੁਰਬਾਣੀ ਦੇ ਨਾਲ ਜੁੜਨ ਤੇ ਗੁਰੂ ਵਾਲੇ ਬਣੋ, ਗੁਰੂ ਵਾਲੇ ਬਣਨ ਦੇ ਨਾਲ ਸਰਬੱਤ ਦਾ ਭਲਾ ਕਰਨਾ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਅਮਰ ਸ਼ਹੀਦ ਬਾਬਾ ਜੀ ਭੈਣ ਭਰਾਵਾਂ ਨੂੰ ਤੰਦਰੁਸਤੀਆਂ ਬਖਸ਼ਣ। ਸਾਧ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।